ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਮਸੰਦਾਂ ਨੇ ਬੂਹੇ ਮਾਰ ਕੇ ਤੇ ਚਲੇ ਗਏ, ਗੁਰੂ ਤੇਗ ਬਹਾਦਰ ਸਾਹਿਬ ਨੂੰ ਨਹੀਂ ਦਰਸ਼ਨ ਕਰਨ ਦਿੱਤੇ ਮਹਾਰਾਜ, ਫਿਰ ਉੱਥੋਂ ਬਾਹਰੋਂ ਹੀ ਪਰਿਕਰਮਾ ਕਰਕੇ, ਇਸ਼ਨਾਨ ਕਰਕੇ ਤੇ ਵਾਪਸ ਫਿਰ ਪਰਤਦੇ ਨੇ। ਨਾਲ ਮੱਖਣ ਸ਼ਾਹ ਜੀ ਨੇ, ਲੁਬਾਣਾ ਜੀ, ਹੋਰ ਸੰਗਤਾਂ ਬੇਅੰਤ ਨਾਲ ਨੇ। ਤੇ ਉੱਥੋਂ ਫਿਰ ਚੱਲ ਕੇ ਆਪਾਂ ਪਹਿਲਾਂ ਵੀ ਸਾਂਝਾ ਕਰ ਚੁੱਕੇ ਹਾਂ ਕਿ ਮਕਬੂਲਪੁਰੇ ਉੱਥੇ ਰੁਕਦੇ ਨੇ, ਹੁਣ ਗੁਰਦੁਆਰਾ ਦਮਦਮਾ ਸਾਹਿਬ ਬਣਿਆ, ਤੇ ਫਿਰ ਵੱਲੇ ਪਹੁੰਚਦੇ ਆ। ਬਾਰ-ਬਾਰ ਜਦੋਂ ਵੱਲੇ ਡੇਰਾ ਕੀਤਾ ਮਹਾਰਾਜ ਨੇ, ਤੇ ਉੱਥੇ ਫਿਰ ਮਾਈ ਹਰੋ ਉਹਨੇ ਫਿਰ ਸੇਵਾ ਕਮਾਈ ਆ, ਆਪਣੇ ਘਰ ਖੜ੍ਹ ਕੇ ਉਹਨੇ ਰੱਖਿਆ ਮਹਾਰਾਜ ਨੂੰ ਤੇ ਬੇਅੰਤ ਸੇਵਾ ਵੀ ਉਹਨੇ ਕਮਾਈ। ਤੇ ਅੱਜ ਜਦੋਂ ਵੱਲੇ ਪਹੁੰਚਣ ਦੀ ਯਾਦ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਬੜਾ ਭਾਰੀ ਜੋੜ ਮੇਲਾ ਜਿਹੜਾ ਸਾਲਾਨਾ ਮਨਾਇਆ ਜਾਂਦਾ ਮਾਘ ਮਹੀਨੇ ਦੀ ਪੂਰਨਮਾਸ਼ੀ ਨੂੰ। ਤੇ ਨਵੰਬਰ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਨਵੰਬਰ ਦੇ ਮਹੀਨੇ ਸੋਲਾਂ ਸੌ ਚੌਂਹਠ ਈਸਵੀ ਨੂੰ ਇਹ ਵੱਲੇ ਦੇ ਵਿੱਚ ਪਹੁੰਚੇ ਸਨ। ਤੇ ਵੱਲਾ ਜਿਹੜਾ ਹੈ ਪੂਰਬ ਵਾਲੀ ਦਿਸ਼ਾ ਹੈ, ਸ੍ਰੀ ਅੰਮ੍ਰਿਤਸਰ ਤੋਂ ਸੱਤ ਕਿਲੋਮੀਟਰ ਕਰੀਬਨ ਦੂਰ ਆ। ਤੇ ਮਾਘ ਮਹੀਨੇ ਦੀ ਪੂਰਨਮਾਸ਼ੀ ਨੂੰ ਭਾਰੀ ਮੇਲਾ, ਜੋੜ ਮੇਲਾ ਜਿਹੜਾ ਸਾਲਾਨਾ ਮਨਾਇਆ ਜਾਂਦਾ। ਬੇਅੰਤ ਕਾਫੀ ਲੰਮਾ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਰੁਕੇ, ਬੇਅੰਤ ਦਿਨ ਰੁਕ ਕੇ ਉਹਨਾਂ ਨੇ ਫਿਰ ਇਲਾਕੇ ਦੀਆਂ ਸੰਗਤਾਂ ਨੂੰ ਤਾਰਿਆ, ਪ੍ਰਚਾਰ ਕੀਤਾ। ਇੱਥੇ ਹੀ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਮਾਫੀ ਮੰਗਣ ਵਾਸਤੇ ਅੰਮ੍ਰਿਤਸਰ ਦੀਆਂ ਮਾਈਆਂ, ਅੰਮ੍ਰਿਤਸਰ ਦੀਆਂ ਸੰਗਤਾਂ, ਸ਼ਹਿਰ ਦੇ ਲੋਕ ਫਿਰ ਪਹੁੰਚੇ। ਆਖਣ ਲੱਗੇ, ਸਤਿਗੁਰੂ ਜੀ ਤੁਸਾਂ ਨੇ ਆਖ ਦਿੱਤਾ ਹੈ, ਨਹਿ ਮਸੰਦ ਅੰਮ੍ਰਿਤਸਰੀਏ ਤ੍ਰਿਸ਼ਨ ਅਗਨ ਕੇ ਅੰਤਰ ਸੜੀਏ, ਸਤਿਗੁਰੂ ਜੀ ਸਾਨੂੰ ਮਾਫ ਕਰ ਦਿਓ। ਸਤਿਗੁਰੂ ਜੀ ਆਖਣ ਲੱਗੇ, ਨਹੀਂ, ਅਸੀਂ ਸਾਰੇ ਸ਼ਹਿਰ ਨੂੰ ਨਹੀਂ ਭਾਈ ਆਖਿਆ, ਇਹ ਜਿਹੜੇ ਸੇਵਾ ਸੰਭਾਲ ਮਸੰਦ ਕਰਦੇ ਨੇ, ਇਹਨਾਂ ਨੇ ਸਾਨੂੰ ਦਰਸ਼ਨ ਨਹੀਂ ਕਰਨ ਦਿੱਤੇ, ਇਹ ਤ੍ਰਿਸ਼ਨਾ ਦੇ ਅਗਨ ਦੇ ਵਿੱਚ ਸੜੇ ਹੋਏ ਲੋਕ ਨੇ। ਤੇ ਆਖਣ ਲੱਗੇ, ਨਹਿ ਮਸੰਦ ਤੁਮ ਅੰਮ੍ਰਿਤਸਰੀਏ ਤ੍ਰਿਸ਼ਨ ਅਗਨ ਕੇ ਅੰਤਰ ਸੜੀਏ। ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਫਿਰ ਹੁਣ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਨੇ ਤੇ ਵੱਲਾ ਗੁਰੂ ਕਾ ਗੱਲਾ ਤੇ ਮਾਈਆਂ ਰੱਬ ਰਜਾਈਆਂ। ਇੱਥੋਂ ਫਿਰ ਸੱਚੇ ਪਾਤਸ਼ਾਹ ਮਹਾਰਾਜ ਦੀ ਅੱਗੇ ਆਉਂਦੇ ਨੇ, ਉਹ ਛਾਉਣੀ ਦੇ ਵਿੱਚ ਬਾਈਪਾਸ 'ਤੇ ਜਿਹੜਾ ਵੇਰਕੇ ਵਾਲਾ ਬਾਈਪਾਸ ਬਣਿਆ ਨਵਾਂ, ਉਹ ਛਾਉਣੀ 'ਚ ਗੁਰਦੁਆਰਾ ਸਾਹਿਬ ਆ ਗਿਆ। ਉੱਥੇ ਰੁਕਦੇ ਆ, ਵਿਸ਼ਰਾਮ ਕਰਦੇ, ਉੱਥੇ ਵੀ ਯਾਦ ਬਣੀ ਹੋਈ ਆ। ਜੇ ਕਿਸੇ ਨੇ ਜਾਣਾ ਹੋਏ ਤੇ ਫੌਜੀ ਜਾਣ ਦਿੰਦੇ ਨੇ ਅੰਦਰ ਨਾਮ ਲਿਖ ਕੇ। ਉੱਥੋਂ ਫਿਰ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਆਉਂਦੇ ਨੇ ਆਪਣਾ ਮੱਖਣ ਵਿੰਡੀ, ਜਿੱਥੇ ਮੱਖਣ ਵੰਡਿਆ। ਇਹਦੀ ਵੀ ਨਾਲ ਸਾਂਝੀ ਆਪਾਂ ਕਰ ਹੀ ਦਿੰਦੇ ਹਾਂ ਗੱਲ। ਅਤੇ ਮੱਖਣ ਮੰਡੀ ਜਿਹੜਾ ਹੈ ਉੱਥੇ ਬੈਕਾਂ ਦੇ ਵਿੱਚ ਬਾਹਰ ਆਣ ਕੇ ਜਦੋਂ ਮਹਾਰਾਜ ਰੁਕਦੇ ਆ, ਵੱਲੇ ਤੋਂ ਚੱਲ ਕੇ ਇੱਥੇ ਰੁਕਦੇ ਆਣ ਕੇ, ਅਤੇ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਅਤੇ ਉੱਥੇ ਫਿਰ ਸੰਗਤਾਂ ਜੁੜਦੀਆਂ ਨੇ, ਸ਼ਹਿਬਰ ਲੱਗਦੀ ਹੈ ਬਾਣੀ ਦੀ।
ਹਰੀ ਜਸ ਕੀਰਤਨ ਹੁੰਦੇ ਨੇ, ਕਥਾ ਕਹਾਣੀਆਂ ਹੁੰਦੀਆਂ ਨੇ, ਅਤੇ ਉਹ ਲਾ ਜਿਹੜੀਆਂ ਪਿੰਡ ਦੀਆਂ ਸਨ ਬੀਬੀਆਂ ਬਹਿਕਾਂ 'ਤੇ ਬੈਠੀਆਂ ਹੋਈਆਂ, ਉਹ ਪਹੁੰਚੀਆਂ ਅਤੇ ਲੈ ਕੇ ਕੀ ਆਈਆਂ ਨੇ? ਉਹੀ ਜੋ ਘਰਾਂ ਦੇ ਵਿੱਚ ਆਮ ਸਮਾਨ ਹੁੰਦਾ ਸੀਗਾ, ਗੁੜ ਲੈ ਕੇ ਆਈਆਂ ਨੇ, ਮੱਖਣ ਲੈ ਕੇ ਆਈਆਂ ਨੇ, ਦਹੀਂ ਲੈ ਕੇ, ਕੋਈ ਲੱਸੀ ਲੈ ਕੇ ਆ ਗਿਆ, ਕੋਈ ਦੁੱਧ ਲੈ ਕੇ ਆ ਗਿਆ ਹੈ। ਅਤੇ ਮਹਾਰਾਜ ਸੱਚੇ ਪਾਤਸ਼ਾਹ ਬੜੇ ਪ੍ਰਸੰਨ ਹੋਏ ਜਦੋਂ ਭੋਗ ਪਿਆ, ਅਤੇ ਫਿਰ ਉਹ ਜਿਹੜਾ ਮੱਖਣ ਲੈ ਕੇ ਆਈਆਂ ਸਨ ਮਾਈਆਂ, ਉਹ ਮੱਖਣ ਦੇ ਪੇੜੇ ਮਹਾਰਾਜ ਨੇ ਫਿਰ ਇੱਕ ਭਾਂਡੇ ਵਿੱਚ ਪਾ ਕੇ ਅਤੇ ਗੁੜ ਪਾ ਕੇ ਮੱਖਣ ਵੰਡਿਆ। ਫਿਰ ਉੱਥੇ ਆਖਣ ਲੱਗੇ, ਮਾਈਓ ਇਹ ਕੀ ਨਾਂ ਹੈ ਇਸ ਪਿੰਡ ਦਾ? ਆਖਣ ਲੱਗੀਆਂ, ਇਹਦਾ ਨਾਮ ਤਾਂ ਕੋਈ ਨਹੀਂ, ਅਸੀਂ ਬਹਿਕਾਂ 'ਤੇ ਬੈਠੇ ਹੋਏ ਹਾਂ। ਆਖਣ ਲੱਗੇ ਸੱਚੇ ਪਾਤਸ਼ਾਹ ਜੀ, ਮਾਈਓ ਤੁਸੀਂ ਬੜੀ ਸੇਵਾ ਕੀਤੀ ਹੈ, ਸੰਗਤ ਦੇ ਬੜੇ ਚਰਨ ਪਰਸੇ ਨੇ, ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਹੈ, ਅਤੇ ਇਹ ਤੁਹਾਡੀ ਸੇਵਾ ਦੇ ਵਿੱਚ ਅਤੇ ਤੁਹਾਡੇ ਵੰਡੇ ਹੋਏ ਮੱਖਣ ਦੀ ਯਾਦ ਦੇ ਅੰਦਰ ਰਹਿੰਦੀ ਦੁਨੀਆ ਤੱਕ ਨਿਸ਼ਾਨ ਰਹੇਗਾ ਅਤੇ ਇਸ ਨਗਰ ਦਾ ਮੱਖਣ ਵਿੰਡੀ ਨਾਮ ਕਰਕੇ ਜਾਣਿਆ ਜਾਵੇਗਾ। ਅੱਜ ਤੁਸੀਂ ਜਦੋਂ ਜਾਂਦੇ ਜੇ, ਪੁਰਾਤਨ ਨਾਮ ਇਹਦਾ ਮੱਖਣ ਵੰਡੀ ਸੀ, ਹੁਣ ਵਿੰਡੀ ਹੋ ਗਿਆ। ਚਲੋ ਨਾਮ ਬਦਲਦੇ ਰਹਿੰਦੇ ਨੇ ਸਮੇਂ ਦੇ ਨਾਲ। ਸੋ ਇਹ ਦੋਵਾਂ ਸਥਾਨਾਂ ਦੀ ਆਪਾਂ ਸਾਂਝ ਪਾਈ ਆ। ਇਹ ਮੱਖਣ ਵਿੰਡੀ ਜਿਹੜਾ ਹੈ, ਇਹ ਜੇਠੂਵਾਲ ਤੋਂ ਅੱਗੇ ਰਸਤਾ ਜਾਂਦਾ ਹੈ, ਆਪਣਾ ਸ੍ਰੀ ਆਪਣਾ ਬਟਾਲੇ ਤੋਂ ਜਿਹੜਾ ਅੰਮ੍ਰਿਤਸਰ ਵਾਲਾ ਹਾਈਵੇ ਆ, ਉੱਥੋਂ ਜੇਠੂਵਾਲ ਅੱਡੇ ਦੇ ਵਿੱਚੋਂ ਮੱਖਣ ਵਿੰਡੀ ਨੂੰ ਰਸਤਾ ਜਾਂਦਾ ਹਾਈਵੇ ਤੋਂ, ਜੇ ਕਿਸੇ ਨੇ ਜਾਣਾ ਹੋਵੇ ਤਾਂ। ਅਤੇ ਜਿਹੜਾ ਹੈ ਜੇ ਉੱਧਰ ਵਾਲਾ ਹਾਈਵੇ ਜਿਹੜਾ ਮਹਿਤੇ ਤੋਂ ਸ੍ਰੀ ਅੰਮ੍ਰਿਤਸਰ ਜਾਂਦਾ ਵਾ, ਉੱਥੋਂ ਨਵਾਂ ਪਿੰਡ ਹੈ, ਉੱਥੋਂ ਠਾਹ ਨੂੰ ਉਤਰਦੀ ਹੈ, ਕਰੀਬਨ ਉੱਥੋਂ ਸੱਤ ਕਿਲੋਮੀਟਰ ਪਛਾਣ ਨੂੰ ਆ। ਅਤੇ ਜੇ ਜੇਠੂਵਾਲ ਤੋਂ ਕਿਸੇ ਨੇ ਜਾਣਾ ਤਾਂ ਤਕਰੀਬਨ ਮੱਖਣ ਮੰਡੀ ਜਿਹੜਾ ਵਾ ਉਹ ਦਸ ਕੁ ਕਿਲੋਮੀਟਰ ਹੋਣਾ ਵਾ। ਸੋ ਸਾਹਿਬ ਕਿਰਪਾ ਕਰਨ, ਇਹ ਮੱਖਣ ਮੰਡੀ ਅਤੇ ਵੱਲੇ ਦੀ ਯਾਦ ਆਪਾਂ ਸਾਂਝੀ ਕੀਤੀ ਆ। ਇੰਨੀ ਇੰਨੀ ਮਿੰਟ ਦੀ ਵੀਡੀਓ ਆਪਾਂ ਬਣਾਵਾਂਗੇ, ਪੰਜ ਪੰਜ ਮਿੰਟ ਦੀਆਂ, ਅਤੇ ਅੱਗੇ ਜਿਹੜਾ ਹੈ ਤੁਰੇ ਜਾਵਾਂਗੇ। ਜਿਹੜਾ ਅਸੀਂ ਲੜੀਵਾਰ ਇਤਿਹਾਸ ਸਾਂਝਾ ਕਰ ਰਹੇ ਹਾਂ ਵੈਸੇ ਸੰਗਤ ਨਾਲ, ਉਹ ਅਸੀਂ ਅੱਗੇ ਪਹੁੰਚ ਚੁੱਕੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਬਹਾਦਰਗੜ੍ਹ।